ਤੋਂ ਪਹਿਲਾਂ ਜੀ ਮੈਂ ਪ੍ਰੈਸ ਮੀਡੀਆ ਨੂੰ ਹਾਈਲਾਈਟ ਕਰੂੰਗਾ, ਉਹਨਾਂ ਨੂੰ ਪੈਰਾਂ ਤੇ ਖੜਾ ਕਰੂੰਗਾ, ਕਿਉਂਕਿ ਜਦ ਤੱਕ ਪ੍ਰੈਸ ਮੀਡੀਆ ਕਮਜ਼ੋਰ ਆ, ਉਦੋਂ ਤੱਕ ਕੁਛ ਨਹੀਂ ਕਰ ਸਕਦੇ ਅਸੀਂ। ਪ੍ਰੈਸ ਮੀਡੀਆ ਤਾਕਤਵਰ ਹੋਊਗਾ, ਪ੍ਰੈਸ ਮੀਡੀਆ ਗੱਡੀਆਂ 'ਚ ਆਊਗਾ, ਪ੍ਰੈਸ ਮੀਡੀਆ ਕੋਲ ਸਾਰੇ ਸੋਰਸ ਹੋਣਗੇ ਕਰਾ। ਜਿਵੇਂ ਕਿ ਦੋਸਤੋ ਜਾਣਦੇ ਹਾਂ, ਵੈਸਟ ਵਿੱਚ ਚੋਣਾਂ ਨੇ ਕਰਾਂ, ਤੇ ਮੈਂ ਵੈਸਟ ਦੇ ਲੋਕਾਂ ਨੂੰ ਜਗਾ ਰਿਹਾ ਵਾਂ ਵੀ ਜਦੋਂ ਵੀ ਲੀਡਰ ਵੋਟਾਂ ਮੰਗਣ ਆਉਣਗੇ, ਤੁਸੀਂ ਘੱਟੋ ਘੱਟ ਉਹਨਾਂ ਤੋਂ ਸਵਾਲ ਪੁੱਛਣੇ ਆ ਵੀ ਕੀ ਪੁੱਛਦੇ ਵੀ ਆਹ ਕੀ ਆ? ਮੈਂ ਕਿਹਾ ਬੁੱਢੇ ਨਾਲੇ ਦਾ ਪਾਣੀ ਆ। ਮੈਨੂੰ ਕਹਿੰਦੇ ਆਹ ਕੀ ਆ? ਮੈਂ ਕਿਹਾ ਦੁੱਧ ਆ, ਬੋਨੀ ਨਿੱਪਲ ਵਿੱਚ ਪਾ ਪਾ ਕੇ। ਆ ਜਾਓ ਵੱਡੇ ਸਮਾਜ ਸੇਵੀਓ, ਆਪਾਂ ਬੁੱਢੇ ਨਾਲੇ ਵਾਸਤੇ ਸਰਕਾਰਾਂ ਦੇ ਭੂਰੇ ਚਵਾਨੀ ਫਸਾ ਲਈਏ। ਕਿਉਂ?
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੋਸਤੋ ਜਾਣਦੇ ਹਾਂ, ਵੈਸਟ ਵਿੱਚ ਚੋਣਾਂ ਨੇ ਕਰਾਂ, ਤੇ ਮੈਂ ਵੈਸਟ ਦੇ ਲੋਕਾਂ ਨੂੰ ਜਗਾ ਰਿਹਾ ਵਾਂ ਵੀ ਜਦੋਂ ਵੀ ਲੀਡਰ ਵੋਟਾਂ ਮੰਗਣ ਆਉਣਗੇ, ਤੁਸੀਂ ਘੱਟੋ ਘੱਟ ਉਹਨਾਂ ਤੋਂ ਸਵਾਲ ਪੁੱਛਣੇ ਆ ਵੀ ਬੁੱਢਾ ਨਾਲਾ ਕਿਉਂ ਨਹੀਂ ਸਾਫ਼ ਹੋ ਰਿਹਾ ਕਰਾਂ। ਅੱਜ ਮੈਨੂੰ ਲੋਕੀ ਪੁੱਛਦੇ ਵੀ ਆਹ ਕੀ ਆ? ਮੈਂ ਕਿਹਾ ਬੁੱਢੇ ਨਾਲੇ ਦਾ ਪਾਣੀ ਆ। ਮੈਨੂੰ ਕਹਿੰਦੇ ਆਹ ਕੀ ਆ? ਮੈਂ ਕਿਹਾ ਦੁੱਧ ਆ, ਬੋਨੀ ਨਿੱਪਲ ਵਿੱਚ ਪਾ ਪਾ ਕੇ। ਹੁਣ ਮੈਂ ਵੱਡੇ ਸਮਾਜ ਸੇਵੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮਾਂ ਦਾ ਦੁੱਧ ਪੀਤਾ ਵਾ ਤਾਂ ਲੁਧਿਆਣੇ ਆ ਜਾਓ, ਡੇਰੇ ਲਾ ਲਓ, ਕਿਉਂਕਿ ਲੀਡਰਾਂ ਨੇ ਵੀ ਡੇਰੇ ਲਾ ਲਏ ਆ, ਉੱਥੇ ਮੰਤਰੀ ਆ ਕੇ ਬਹਿ ਗਏ ਆ, ਐਮ ਐਲ ਏ ਆ ਕੇ ਬਹਿ ਗਏ ਆ। ਤੁਸੀਂ ਵੀ ਆਪਦੇ ਠੰਡ ਫੋੜੇ ਚੁੱਕ ਲਿਓ ਇੱਥੇ ਕਰਾਂ, ਕਿਉਂਕਿ ਜਿੱਧਰ ਭਗਵੰਤ ਮਾਨ ਜੀ ਕਾਗਜ਼ ਭਰਨਗੇ, ਆਪਾਂ ਵੀ ਉੱਥੇ ਜਾ ਕੇ ਰੌਲਾ ਪਾਵਾਂਗੇ ਵੀ ਬੁੱਢਾ ਨਾਲਾ ਕਿਉਂ ਨਹੀਂ ਸਾਫ਼ ਹੋਇਆ। ਆ ਜਾਓ ਵੱਡੇ ਸਮਾਜ ਸੇਵੀਓ, ਆਪਾਂ ਬੁੱਢੇ ਨਾਲੇ ਵਾਸਤੇ ਸਰਕਾਰਾਂ ਦੇ ਭੂਰੇ ਚਵਾਨੀ ਫਸਾ ਲਈਏ। ਜਿਵੇਂ ਪ- ਪੁਰਾਣੇ ਬੰਦੇ ਕਹਿੰਦੇ ਹੁੰਦੇ ਸੀਗੇ, ਘੱਟੋ ਘੱਟ ਜੇ ਬੁੱਢਾ ਨਾਲਾ ਸਾਫ਼ ਨਾ ਹੋਇਆ, ਆਪਾਂ ਇਹਨਾਂ ਲੀਡਰਾਂ ਨੂੰ ਖੱਜਲ ਖਵਾਰ ਤਾਂ ਕਰ ਸਕਦੇ ਹਾਂ। ਆਪਾਂ ਇਹਨਾਂ ਲੀਡਰਾਂ ਨੂੰ ਕਹਿ ਸਕਦੇ ਹਾਂ ਵੀ ਸਾਡੇ ਜਵਾਕ ਜਿਹੜੇ ਹੈਗੇ ਆ ਕੈਂਸਰ ਨਾਲ ਮਰ ਰਹੇ ਆ, ਬਿਮਾਰੀਆਂ ਨਾਲ ਮਰ ਰਹੇ ਆ, ਹਸਪਤਾਲ ਭਰੇ ਪਏ ਆ, ਕੈਂਸਰ ਦਾ ਕੋਈ ਇਲਾਜ ਹੈ ਨਹੀਂ, ਅਰਬਾਂ ਖਰਬਾਂ ਰੁਪਈਆ ਲੱਗ ਜਾਂਦਾ ਵਾ। ਤੁਸੀਂ ਵੋਟਾਂ ਦੇ ਵਿੱਚ ਹੱਥ ਜੋੜ ਜੋੜ ਕੇ ਪੁੱਠੇ ਸਿੱਧੇ ਲਾਰੇ ਲਾ ਕੇ ਤੁਸੀਂ ਵੋਟਾਂ ਮੰਗ ਮੰਗਦੇ ਆਉਂਦੇ ਹੋ ਤੇ ਬਾਅਦ 'ਚ ਕੱਖ ਨਹੀਂ ਕਰਦੇ, ਬਾਅਦ 'ਚ ਤੁਸੀਂ ਦੀਂਹਦੇ ਨਹੀਂ। ਅੱਜ ਦਿੱਲੀ ਦੇ ਬੰਦੇ ਵੀ ਇੱਥੇ ਬੈਠੇ ਨੇ ਕਰਾਂ, ਅੱਜ ਹੋਰ ਵੀ ਬੰਦੇ ਬੈਠੇ ਨੇ। ਆਪਾਂ ਜੇ ਲੜਾਂਗੇ ਤਾਂ ਆਪਣੇ ਬੱਚਿਆਂ ਦਾ ਭਵਿੱਖ ਕੁਦਰਤ ਬਚੂਗਾ ਕਰਾਂ। ਅੱਜ ਮੈਂ ਤਾਂ ਲੈ ਕੇ ਆਇਆ ਵਾਂ, ਕਦੇ ਇੱਦਾਂ ਨਾ ਹੋਵੇ ਵੱਡੇ ਸਮਾਜ ਸੇਵੀ ਤੁਸੀਂ ਆਓ ਨਾ ਤੇ ਟੀਟੂ ਬਾਣੀਆ ਗੱਲਾਂ ਹੀ ਪੰਗਾ ਲੈ ਲਵੇ, ਟੀਟੂ ਬਾਣੀਆ ਮਾਰਿਆ ਜਾਵੇ, ਫਿਰ ਲੋਕੀ ਗੱਲਾਂ ਕਰਨਗੇ ਵੀ ਚਿੜੀਆਂ ਜਿਹੜੀਆਂ ਹੈਗੀਆਂ ਸੀਗੀਆਂ ਉਹ ਤਾਂ ਲੜਦੀਆਂ ਲੜਦੀਆਂ ਮਾਰੀਆਂ ਗਈਆਂ, ਤੇ ਵੱਡੇ ਸਮਾਜ ਸੇਵੀ ਬਠਿੰਡੇ ਬੈਠੇ ਗੱਲਾਂ ਹੀ ਕਰਦੇ ਰਹਿ ਗਏ ਕਰਾਂ।
ਅੱਧ ਦੁੱਧ ਦੀ ਬੋਤਲ ਕਿਉਂ ਲੈ ਕੇ ਆਓ?
ਹਾਂ ਹਾਂਜੀ, ਆ ਦੁੱਧ ਦੇ ਜਿਹੜੇ ਦੁੱਧ ਨਾਲ ਨਿੱਪਲ ਨਾਲ ਦੁੱਧ ਪੀਤਾ ਹੁੰਦਾ ਵਾ ਬਾਈ ਜੀ, ਉਹ ਤਾਂ ਗੱਲਾਂ ਹੀ ਕਰਦੇ ਹੁੰਦੇ ਆ, ਉਹ ਲੜਾਈਆਂ ਨਹੀਂ ਲੜਦੇ ਹੁੰਦੇ ਕਰਾਂ।
ਅੱਧ ਦੁੱਧ ਦੀ ਬੋਤਲ ਕਿਉਂ ਲੈ ਕੇ?
ਜਿਹਨੇ ਮਾਂ ਦਾ ਦੁੱਧ ਪੀਤਾ ਹੁੰਦਾ ਵਾ, ਥਾਪੀ ਮਾਰਦੇ ਐ ਕਰਕੇ ਹਿੱਕ 'ਚ ਮਾਰਦੇ ਆ, ਤੇ ਉਹੀ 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 ਕੰਮ ਕਰਦੇ ਹੁੰਦੇ ਆ।
ਠੀਕ ਹੈ।